ਦੇ ਵਿੱਚ 14 ਲੱਖ ਦੀ ਚੋਰੀ ਦੀ ਵਾਰਦਾਤ ਵਾਪਰੀ ਹੈ। ਦੱਸਦੇ ਕਿ ਵਪਾਰੀ ਦੀ ਕਾਰ ਤੋਂ ਜਿਹੜੇ ਨੇ 14 ਲੱਖ ਰੁਪਏ ਉਠਾ ਕੇ ਲੈ ਗਏ ਨੇ। ਪੈਸੇ ਜਮ੍ਹਾਂ ਕਰਾਉਣ ਦੇ ਲਈ ਬੈਂਕ ਆਇਆ ਸੀ ਵਪਾਰੀ ਤੇ ਕਾਰ ਦੇ ਵਿੱਚੋਂ ਲੈਪਟਾਪ ਤੇ 14 ਲੱਖ ਰੁਪਏ ਲੈ ਕੇ ਉਹ ਫਰਾਰ ਹੋ ਗਏ। ਪੈਸੇ ਜਮ੍ਹਾਂ ਕਰਾਉਣ ਦੇ ਲਈ ਬੈਂਕ ਆਇਆ ਸੀ ਵਪਾਰੀ। ਵਪਾਰੀ ਦੇ ਕਾਰ ਦੇ ਵਿੱਚੋਂ 14 ਲੱਖ ਰੁਪਏ ਉਠਾਏ ਗਏ ਨੇ ਤੇ 14 ਲੱਖ ਰੁਪਏ ਲੈ ਕੇ ਕਾਰ ਤੋਂ ਵਿੱਚੋਂ ਲੈਪਟਾਪ ਤੇ 14 ਲੱਖ ਰੁਪਏ ਲੈ ਕੇ ਜਿਹੜੇ ਲੁਟੇਰੇ ਨੇ ਉਹ ਫਰਾਰ ਹੋ ਗਏ ਨੇ। ਵਪਾਰੀ ਦੀ ਕਾਰ ਦੇ ਵਿੱਚੋਂ 14 ਲੱਖ ਰੁਪਏ ਉਠਾਏ ਗਏ ਨੇ। ਲੁਧਿਆਣਾ ਦੀ ਇਹ ਵਾਰਦਾਤ ਸਾਹਮਣੇ ਆਈ ਹੈ। ਪੈਸੇ ਜਮ੍ਹਾਂ ਕਰਾਉਣ ਦੇ ਲਈ ਬੈਂਕ ਆਇਆ ਸੀ ਵਪਾਰੀ, ਜਿੱਥੇ ਉਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਸਿੱਧਾ ਬੈਂਕ ਹੀ ਆਇਆ ਸੀਗਾ, ਬੈਂਕ ਹੀ ਆ ਕੇ ਰੁਕਿਆ।
ਜੀ।
ਇੱਧਰੋਂ ਉਹਦੀ ਮੁੰਡੇ ਨਾਲ ਦੂਜੇ ਬੈਂਕ 'ਚ ਜਾ ਕੇ ਕੈਸ਼ ਜਮ੍ਹਾਂ ਕਰਾ ਕੇ ਆਇਆ ਵਾ। ਕਿ ਪਹਿਲਾਂ ਗਏ ਆ, ਉਦੋਂ ਕੈਸ਼ ਗੱਡੀ 'ਚ ਰਹਿ ਗਿਆ ਸੀਗਾ ਤੇ ਉਹ ਲੈਣ ਆਇਆ, ਮੈਂ ਇੱਥੇ ਹੀ ਰੁਕ ਗਿਆ ਤੇ ਇੰਨੀ ਦੇਰ ਦੇ ਵਿੱਚ ਹੀ ਉਹ ਮੁੰਡਾ ਕੈਸ਼ ਜਮ੍ਹਾਂ ਕਰਾਉਣ ਚਲਾ ਗਿਆ, ਮੈਂ ਗੱਡੀ ਕੋਲ ਖੜਾ ਸੀਗਾ।
ਹੂੰ ਹੂੰ
ਜਿਹੜਾ ਕੰਮ ਹੋਇਆ 2-4-5 ਮਿੰਟ ਦੇ ਵਿੱਚ ਹੀ ਹੋਇਆ ਵਾ।
ਤੁਹਾਡੀ ਗੱਡੀ ਦੇ ਵਿੱਚ, ਸਵਿਫਟ ਗੱਡੀ ਦੇ ਵਿੱਚ ਬੈਗ ਸੀਗਾ?
ਸਵਿਫਟ ਗੱਡੀ ਦੇ ਵਿੱਚ ਹੋਇਆ।
ਹੋਰ ਕੀ ਸੀ ਗੱਡੀ ਦੇ ਵਿੱਚ?
ਗੱਡੀ 'ਚ ਲੈਪਟਾਪ ਪਿਆ ਸੀਗਾ, ਨਾਲ ਜੈਕਟ ਜੁਕਟ ਪਈ ਸੀਗੀ। ਬੈਗ ਚੋਰੀ ਹੋ ਗਿਆ, ਬੈਗ ਦੇ ਨਾਲ ਲੈਪਟਾਪ ਚੋਰੀ ਹੋ ਗਿਆ ਜੀ।
ਗੱਡੀ ਦਾ ਕੋਈ ਸ਼ੀਸ਼ਾ ਨਹੀਂ ਟੁੱਟਾ ਸੀ? ਗੱਡੀ ਟੱਚ ਸੀ?
ਕੁਛ ਨਹੀਂ ਟੁੱਟਿਆ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਇਹ?
ਬਾਈ 11, 11:15, 12 ਵਜੇ ਦਾ ਜੀ, 11-12 ਵਜੇ ਦਾ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ।
ਮੌਕੇ ਤੇ ਪਹੁੰਚੀ ਹੈ ਪੁਲਿਸ?
ਹਾਂ, ਹਾਂਜੀ।
ਕੀ ਜਾਂਚ ਕੀਤੀ ਜਾ ਰਹੀ ਹੈ?
ਹਾਂਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਕਰ ਰਹੇ ਨੇ, ਦੇਖਦੇ ਨੇ, ਦੇਖ ਰਹੇ ਜੀ ਹਲੇ ਕੀ ਕਹਿੰਦੇ ਨੇ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਬੈਂਕ ਤੋਂ ਤਾਂ ਲੈ ਕੇ ਗਏ ਨੇ, ਬਾਕੀ ਹਲੇ ਪਤਾ ਨਹੀਂਗਾ ਉਹਨਾਂ 'ਚ ਕੀ ਹੈਗਾ, ਕੀ ਨਹੀਂ ਦਿਖਿਆ, ਕੋਈ ਬੰਦਾ ਦਿਖਿਆ ਨਹੀਂ ਦਿਖਿਆ।
14 ਲੱਖ ਰੁਪਇਆ ਤੁਸੀਂ ਲੈ ਕੇ ਆਏ ਸੀ, ਕੀ ਕੰਮ ਹੈ ਤੁਹਾਡਾ?
ਮੇਰਾ ਜੀ ਪੋਲੀ ਬੈਗ ਦਾ ਪੈਕਿੰਗ ਮਟੀਰੀਅਲ ਦਾ ਕੰਮ ਹੈ ਜੀ।
ਪੈਕਿੰਗ ਮਟੀਰੀਅਲ ਦਾ ਕੰਮ ਹੈ।
ਹਾਂਜੀ।
ਤੇ ਕਿਹੜਾ ਏਰੀਆ ਜਿੱਥੇ ਚੋਰੀ ਹੋਈ ਹੈ?
ਇਹ ਵਿਸ਼ਵਕਰਮਾ ਚੌਂਕ ਦੇ ਨੇੜੇ ਮਲਾਰ ਰੋਡ।
ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ ਮੇਰੀ ਛੇਤੀ ਛੇਤੀ ਰਿਕਵਰੀ ਕਰਕੇ ਦਿੱਤੀ ਜਾਵੇ।
ਠੀਕ ਹੈ, ਹਾਂਜੀ ਰੋਲ।
ਸਰ, ਇਹ ਅੱਜ ਇੱਕ ਲੁੱਟ ਹੋਈ ਹੈ, ਪਤਾ ਲੱਗਿਆ ਕੀ ਮਾਮਲਾ?
ਲੁੱਟ ਨਹੀਂ ਹੋਈ ਜੀ, ਉਹਨਾਂ ਦੇ ਮੁਤਾਬਕ ਵੀ ਗੱਡੀ ਅਨਲੌਕ ਰਹਿ ਗਈ ਸੀ, ਚੋਰੀ ਹੋਈ ਹੈ।
ਅੱਛਾ ਜੀ।
ਚੋਰੀ ਹੋ ਗਈ, ਪੜਤਾਲ ਚੱਲ ਰਹੀ ਆ, ਜੋ ਸਿਚੁਏਸ਼ਨ ਹੋਈ ਦੱਸ ਦਿਆਂਗੇ।
ਜੀ। ਕਿੰਨੇ ਕੁ ਦੀ ਚੋਰੀ ਹੈ ਜੀ, ਕਿੰਨੇ ਕੁ ਲੱਖਾਂ ਦੀ?
ਉਹਨਾਂ ਦੇ ਮੁਤਾਬਕ 14 ਲੱਖ ਰੁਪਇਆ ਕਹਿੰਦੇ ਨੇ ਤੇ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਜੀ।
ਸਰ, ਬੰਦੇ ਫੜ ਲਏ ਮੌਕੇ ਤੇ?
ਤੇ ਸਰ, ਇਹ ਕਿਹੜਾ ਥਾਣਾ ਪੈਂਦਾ ਜੀ ਇਸ ਨੂੰ, ਕਿਹੜੀ ਜਗ੍ਹਾ ਤੇ ਹੋਈ ਹੈ?
ਡਿਵੀਜ਼ਨ ਨੰਬਰ 6 ਦਾ ਏਰੀਆ ਪੈਂਦਾ ਜੀ, ਮੰਜੂ ਕੱਟ ਦੇ ਨੇੜੇ ਵਿਸ਼ਵਕਰਮਾ ਚੌਕੀ ਦਾ ਏਰੀਆ।
ਜੀ। ਜੀ, ਤੇ ਸਰ, ਉਹ ਪੈਸੇ ਪਏ ਕਿੱਥੇ ਸੀਗੇ ਉਹ?
ਉਹਨਾਂ ਦੇ ਮੁਤਾਬਕ ਗੱਡੀ ਦੇ ਵਿੱਚ ਬੈਗ ਪਏ ਸੀਗੇ ਤੇ ਅਜੇ।
ਅੱਛਾ ਜੀ।